Sourav Mall vlogs ਦੇ ਅੰਦਰ ਤੇ ਆਪਾਂ ਉੱਠ ਗਏ ਆਂ ਤੇ ਚਹਿਲ ਪਹਿਲ ਤੁਸੀਂ ਸੁਣ ਲਈ ਆ ਤੇ ਹੁਣ ਆਪਾਂ ਚੱਲੇ ਆਂ ਦੁਕਾਨ ਦੇ ਉੱਪਰ ਤੇ ਦੁਕਾਨ ਦੇ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆਂ। ਤੇ ਆਹ ਖੜਾ ਮੋਟਰਸਾਈਕਲ ਤੇ ਬਾਹਰ ਮੌਸਮ ਵੀ ਐਨ ਗੁੱਡ ਹੋਇਆ ਵਾ। ਗਾਇਸ, ਹੁਣ ਆਪਾਂ ਚੱਲਦੇ ਆਂ ਦੁਕਾਨ ਦੇ ਉੱਤੇ, ਤੁਹਾਨੂੰ ਦੁਕਾਨ ਦੇ ਉੱਤੇ ਜਾ ਕੇ ਦਿਖਾਉਂਦੇ ਆਂ। ਚਲੋ ਚੱਲੀਏ ਗਾਇਸ ਦੁਕਾਨ ਦੇ ਉੱਪਰ। ਗਾਇਸ, ਰੋਟੀ ਖਾਓ, ਰੋਟੀ।
ਮੇਰਾ, ਮੇਰਾ। ਨਹੀਂ, ਮੇਰਾ।
ਗਾਇਸ, ਰੋਟੀ ਖਾਂਦੇ ਹੋਏ। ਤੇ ਰੋਟੀ ਖਾਣ ਆਪਾਂ ਆਏ ਸੀ ਘਰ ਨੂੰ ਦੁਕਾਨ ਦੇ ਉੱਤੋਂ। ਪਾਪੇ ਨੇ ਤਾਂ ਸਾਨੂੰ ਕਿਤੇ ਉੱਧਰ ਭੇਜਿਆ ਸੀ, ਅਸੀਂ ਆ ਗਏ ਰੋਟੀ ਖਾਣ। ਪਾਪੇ ਨੇ ਭੇਜਿਆ ਸੀ ATM ਨੂੰ, ਅਸੀਂ ਆ ਗਏ ਘਰੇ ਰੋਟੀ ਖਾਣ। ਤੇ ਹੁਣ ਜਾ ਕੇ ਗਾਲਾਂ ਸੁਣਾਂਗੇ, ਨਾਲੇ ਰੋਟੀ ਖਾ ਕੇ ਚੱਲ ਜਾਣੀ ਆ ਤੇ ਮੁੜ ਕੇ ਆਣਾ ਵੀ ਨਹੀਂ ਪੈਣਾ। ਫਿਰ ਸਾਰਾ ਦਿਨ ਦੁਕਾਨ ਦੇ ਉੱਤੇ ਬਹਿਣਾ। ਚੰਗਾ ਗਾਇਸ, ਦੁਕਾਨ ਦੇ ਉੱਤੇ ਜਾ ਕੇ ਮਿਲਦੇ ਆ। ਖਾਣਾ ਕਿ ਨਹੀਂ ਖਾਣਾ?
ਮੇਰੀ ਅੱਗੇ ਮੇਰੀ ਸਿਹਤ ਖਰਾਬ ਆ।
ਖਾਣਾ ਕਿ ਨਹੀਂ ਖਾਣਾ, ਦੱਸ।
ਗਾਇਸ, ਪਤਾ ਨਹੀਂ ਮਤਲਬ ਹਾਲੂ ਹਾਲੂ ਕਿਤੇ ਮੈਂ ਖਾਣੇ ਨਹੀਂ, ਮੈਂ ਤੁਹਾਨੂੰ ਦੱਸ ਦਵਾਂ।
ਨਹੀਂ ਮਾੜਾ ਜਿਹਾ। ਓਹੋ, ਸ਼ਾਨਮਾਨ। ਤੇ ਗਾਇਸ, ਖਾ ਪੀ ਕੇ ਹੁਣ ਅਸੀਂ ਆ ਗਏ ਆਂ ਘਰ ਨੂੰ ਤੇ ਬੈਠੇ ਹੋਏ ਆਂ ਘਰੇ। ਤੇ ਤੇ ਗਾਇਸ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਿਹੜੇ ਜਿਹੜੇ ਚੈਨਲ ਨੂੰ ਦੇਖਦੇ, ਜਿਹੜੇ ਜਿਹੜੇ ਨਹੀਂ ਸਬਸਕ੍ਰਾਈਬ ਕੀਤਾ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਗਾਇਸ। ਅੱਜ ਦਾ ਵਲੌਗ ਇੰਨਾ ਕੁ ਰੱਖ ਦਿੰਦੇ ਆਂ। ਅੱਗੇ ਹੁਣ ਅਸੀਂ ਜਾਣਾ ਦੁਕਾਨ ਦੇ ਉੱਤੇ। ਦੁਕਾਨ ਦੇ ਉੱਤੇ ਵੀ ਗਾਇਸ ਕੰਮ ਹੁੰਦਾ, ਤੁਹਾਨੂੰ ਪਤਾ ਹੀ ਆ। ਦੁਕਾਨ ਦੇ ਉੱਤੇ ਵੀ ਵਲੌਗ ਘੱਟ ਵੱਧ ਬਣਾ ਹੁੰਦਾ। ਤੇ ਗਾਇਸ, ਮੈਂ ਇਕੱਲਾ ਹੀ ਹੁੰਦਾ ਨਾ ਦੁਕਾਨ ਤੇ, ਇਸ ਕਰਕੇ ਥੋੜ੍ਹਾ ਜਿਹਾ ਦੂਆ ਹੋ ਜਾਂਦਾ। ਇਕੱਲੇ ਕਰਕੇ, ਨਾਲ ਭਾਈ ਵੀ ਹੈਗਾ, ਪਰ ਭਾਈ ਨਾਲ ਨਹੀਂ ਖੜਦਾ, ਇਸ ਕਰਕੇ ਮੈਂ ਇਕੱਲਾ ਹੀ ਹੁੰਦਾ ਦੁਕਾਨ ਦੇ ਉੱਤੇ, ਤੇ ਤਾਂ ਕਰਕੇ ਵਲੌਗ ਵੀ ਨਹੀਂ ਬਣਦਾ, ਗਾਹਕ ਆ ਜਾਂਦਾ, ਫਿਰ ਵਲੌਗ ਕਿੱਦਾਂ ਬਣਾਵਾਂ ਗਾਇਸ ਮੈਂ, ਇਸ ਕਰਕੇ ਥੋੜ੍ਹਾ ਪੰਗਾ ਪੈ ਜਾਂਦਾ। ਤੇ ਤੁਸੀਂ ਕਈਆਂ ਨੇ ਵੀਡੀਓ ਵੀ ਦੇਖੀ ਹੋਣੀ ਵਿੱਚ ਜਿਹੜੀ ਪਾਈ ਵੀ ਇੰਸਟਾਗ੍ਰਾਮ ਦੇ ਉੱਤੇ, ਉਹ ਵੀ ਗਾਇਸ ਉਹ ਮੇਰੇ ਛੋਟੇ ਭਰਾ ਨੇ ਬਣਾਈ, ਉਹ 'ਚ ਵੀ ਗਾਇਸ ਉਹ ਵੀ ਵਧੀਆ ਨਹੀਂ ਬਣਾਈ ਹੈਗੀ, ਉਹ ਵੀ ਯਾਨੀ ਕਿ ਲਾਈਟ ਪੈਂਦੀ ਉਹਦੇ ਤੇ ਵੀ, ਤੁਸੀਂ ਦੇਖੀ ਹੋਣੀ ਇੰਸਟਾਗ੍ਰਾਮ ਦੇ ਉੱਤੇ, ਉਹਦੇ ਤੇ ਵੀ ਲਾਈਟ ਪੈਂਦੀ ਗਾਇਸ।
ਇਸ ਕਰਕੇ ਥੋੜ੍ਹਾ ਜਿਹਾ ਡਾਊਨ ਜਿਹਾ ਚੱਲਦਾ। ਇੱਕ ਮੈਂ ਸਟਿੱਕ ਜਿਹੀ ਲੈ ਕੇ ਆਊਂਗਾ, ਜਿਹਦੇ ਨਾਲ ਅਸੀਂ ਵੀਡੀਓ ਬਣਾਉਂਦੇ ਹੁੰਦੇ ਹਾਂ, ਫਿਰ ਉਹ 'ਤੇ ਰੱਖ ਕੇ ਵੀਡੀਓ ਬਣਾ ਦਿਆ ਕਰੂੰਗਾ ਮੈਂ, ਵਲੌਗ ਵੀ ਉਹ 'ਤੇ ਰੱਖ ਕੇ ਸ਼ੂਟ ਕਰ ਦਿਆ ਕਰੂੰਗਾ ਜਾਂ ਦੁਕਾਨ ਦੇ ਵਿੱਚ। ਪਰ ਹੁਣ ਥੋੜ੍ਹੀ ਜਿਹੀ ਉੱਥੇ ਗਾਇਜ਼ ਪ੍ਰੋਬਲਮ ਆਉਂਦੀ ਹੈ, ਜਦੋਂ ਮੈਂ ਵਿਹਲਾ ਹੁੰਦਾ ਉਦੋਂ ਹੀ ਵੀਡੀਓ ਬਣਦੀ ਗਾਇਜ਼ ਉੱਥੇ, ਇਸ ਕਰਕੇ ਥੋੜ੍ਹਾ ਜਿਹਾ ਦੂਆ ਹੁੰਦਾ। ਤੇ ਗਾਇਜ਼ ਤੁਸੀਂ ਸਪੋਰਟ ਕਰਿਓ ਤੇ ਚੈਨਲ ਅੱਗੇ ਅੱਗੇ ਵਧਾਇਓ ਤੇ ਸਬਸਕ੍ਰਾਈਬਰ ਵਧਾਇਓ। ਤੇ ਥੋੜ੍ਹਾ ਜਿਹਾ ਵਲੌਗ ਬਣਦਾ ਨਹੀਂ ਇਸੇ ਚੱਕਰ ਦੇ ਵਿੱਚ ਕਿ ਇਕੱਲਾ ਹੀ ਹੁੰਦਾ ਮੈਂ, ਇਕੱਲਾ ਹੀ ਵਲੌਗ ਵੀ ਬਣਾਉਣਾ, ਇਕੱਲਾ ਹੀ ਇੱਧਰੋਂ ਪੜ੍ਹਦਾ ਵੀ, ਇਕੱਲਾ ਹੀ ਦੁਕਾਨ ਵੀ ਚਲਾਉਂਦਾ, ਬਾਕੀ ਉਹ ਰੱਬ ਦੇਖਦਾ। ਇਸ ਕਰਕੇ ਗਾਇਜ਼ ਤਿੰਨ ਚਾਰ ਕੰਮ ਇਕੱਠੇ ਹੀ ਹੁੰਦੇ ਆ, ਇਸ ਕਰਕੇ ਥੋੜ੍ਹੇ ਥੋੜ੍ਹੇ ਕੰਮ ਹੁੰਦੇ ਹੌਲੀ ਹੌਲੀ। ਵਲੌਗ ਵੀ ਥੋੜ੍ਹਾ ਜਿਹਾ ਬਣਦਾ ਅੱਧਾ ਕੁ ਹੀ, ਇਸ ਕਰਕੇ ਦੁਕਾਨ 'ਤੇ ਵੀ ਜਾਣਾ ਪੈਂਦਾ, ਫਿਰ ਪੜ੍ਹਨ ਵੀ ਜਾ, ਪੜ੍ਹਨ ਤਾਂ ਮੈਂ ਪੜ੍ਹਦਾ ਘਰੇ ਹੀ ਹੁੰਦਾ ਹੈਂ, ਫਿਰ ਦੁਕਾਨ ਦੇ ਉੱਤੇ ਵੀ ਬਹਿਣਾ ਹੁੰਦਾ, ਇਸ ਕਰਕੇ ਥੋੜ੍ਹਾ ਜਿਹਾ ਪੈ ਜਾਂਦਾ। ਗਾਇਜ਼ ਤੁਸੀਂ ਸਪੋਰਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤਾਂ ਕਿ ਚੈਨਲ ਵਧੇ, ਮੈਂ ਗਾਂਹ ਤੋਂ ਗਾਂਹ ਵਲੌਗ ਬਣਾਵਾਂ। ਹੋਰ ਤਾਂ ਕੋਈ ਨਹੀਂ ਹੈਗਾ ਗਾਇਜ਼, ਵਲੌਗ ਇਸੇ ਕਰਕੇ ਨਹੀਂ ਬਣਦਾ ਕਿਉਂਕਿ ਭਰਾ ਨਾਲ ਥੋੜ੍ਹਾ ਜਿਹਾ ਕਰਾਉਂਦਾ ਨਹੀਂ ਹੈ ਨਾ, ਇਸ ਕਰਕੇ ਥੋੜ੍ਹਾ ਜਿਹਾ ਦੂਆ ਹੁੰਦਾ। ਇਕੱਲਾ ਹੀ ਹੁੰਦਾ ਗਾਇਜ਼ ਮੈਂ, ਫਿਰ ਉਹ ਦੁਕਾਨ 'ਤੇ ਵੀ ਜਾਂਦਾ, ਵਲੌਗ ਵੀ ਮੈਂ ਹੀ ਬਣਾਉਂਦਾ, ਸਕੂਲੇ ਵੀ ਮੈਂ, ਕਾਲਜ ਵੀ ਮੈਂ ਹੀ ਜਾਂਦਾ। ਤੇ ਐਡਮਿਸ਼ਨ ਆਪਾਂ ਲਈ ਆ ਬੀਕਾਮ ਦੇ ਵਿੱਚ, SN college Banga ਦੇ ਵਿੱਚ ਲਈ ਹੋਈ ਆ। SN college ਬੰਗਿਆਂ ਦੇ ਵਿੱਚ ਲਈ ਹੋਈ ਆ ਐਡਮਿਸ਼ਨ ਬੀਕਾਮ ਦੇ ਵਿੱਚ। ਤੇ ਗਾਇਜ਼ ਮੇਰੇ ਨਾਲ ਦੇ ਸਾਰੇ ਜਾਂਦੇ, ਇੱਥੇ ਇਕੱਲਾ ਮੈਂ ਹੀ ਹੁੰਦਾ ਇੱਕ ਜਿਹੜਾ ਨਹੀਂ ਜਾਂਦਾ, ਇਸੇ ਕਰਕੇ ਕਿ ਉਹ ਥੋੜ੍ਹਾ ਜਿਹਾ ਦੂਆ ਕਰ ਦਿੰਦਾ। ਤੇ ਗਾਇਜ਼ ਆਪਾਂ ਮਿਲਦੇ ਆ ਇੱਕ ਹੋਰ ਵਲੌਗ ਦੇ ਅੰਦਰ, ਤੇ ਹੁਣ ਆਪਾਂ ਵਲੌਗ ਕਰਦੇ ਆ ਬੰਦ। ਚੰਗਾ ਗਾਇਜ਼, ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਿਓ ਤੇ ਸਪੋਰਟ ਕਰਿਓ ਪੂਰੀ ਫੁੱਲ। ਚੰਗਾ ਫਿਰ।